ਤੇ ਜਿਹੜਾ ਇਹ ਮੁੱਦਾ ਚੱਲ ਰਿਹਾ ਇਲੈਕਸ਼ਨ ਦਾ ਖਾਸ ਕਰਕੇ ਤਰਨਤਨ ਹਲਕੇ ਦਾ ਉਹਦੇ ਬਾਰੇ ਗੱਲ ਕਰਨੀ ਚਾਹਨਾ ਮੇਰਾ ਜਿਹੜਾ ਵਾ ਸਵਾਲ ਆਇਆ ਏ ਸੁਖਬੀਰ ਬਾਦਲ ਨੂੰ ਆ ਤੇ ਆਮ ਜਿਹੜੇ ਮੇਰੇ ਭੈਣ ਭਰਾ ਉਹਨਾਂ ਨੂੰ ਵੀ ਆ ਜੀ ਜਿਹੜਾ ਅਕਾਲੀ ਦਲ ਨੇ ਕੈਂਡੀਡੇਟ ਦਿੱਤਾ ਉਹ ਸਾਡੇ ਹਲਕੇ ਦਾ ਇਹ ਆਪਣੇ ਆਪ ਨੂੰ ਧਰਮ ਧਰਮੀ ਫੌਜੀ ਦਾ ਨਾਂ ਦੇ ਰਿਹਾ ਜਦਕੀ ਕਾਲ ਤੱਕ ਸਾਡੇ ਜਾ ਕੇ 900 ਦੀ ਲਿਸਟ ਹੈ ਜੀ ਧਰਮੀ ਫੌਜੀ ਦਾ ਕਿਤੇ ਨਾਂ ਹੈ ਨਹੀਂ ਪਹਿਲੀ ਗੱਲ ਦੂਸਰੀ ਗੱਲ ਉਹ ਮਜੀਠੀ ਹਲਕੇ ਦੇ ਨੇ ਉੱਥੋਂ ਦਾ ਇੱਕ ਪਿੰਡ ਆ ਤੇ ਜਿਹੜਾ ਧਰਮੀ ਫੌਜੀ ਆ ਆਪ ਉਹ ਕਦੀ ਸਟੇਜ ਤੇ ਦਿਖਿਆ ਤੁਹਾਨੂੰ ਸਾਰਿਆਂ ਨੂੰ ਮੈਂ ਤੁਹਾਨੂੰ ਸਾਰਿਆਂ ਨੂੰ ਪੁੱਛਣਾ ਚਾਹਣਾ ਵੀ ਇੰਨੀ ਆ ਉਹਨਾਂ ਨੇ ਰੈਲੀਆਂ ਕਾਨਫਰੰਸ ਕੀਤੀਆਂ ਧਰਮੀ ਫੌਜੀ ਨੂੰ ਕਦੀ ਲਾਗੇ ਪਟਾ ਕੇ ਕਾਨਫਰੰਸ ਕੀਤੀ ਉਹਨਾਂ ਨੇ ਉਹਨੂੰ ਕਿਉਂ ਨਹੀਂ ਲਿਆਂਦਾ ਜਾ ਰਿਹਾ ਔਰ ਕੋਈ ਨੰਬਰ ਸੁਖਵਿੰਦਰ ਕੌਰ ਦਾ ਕਿਸੇ ਨੂੰ ਦਿੱਤਾ ਤੁਹਾਡੇ ਪ੍ਰੈਸਰ ਵਾਲਿਆਂ ਨੂੰ ਕਿਸੇ ਭੈਣ ਭਰਾ ਨੂੰ ਇਲਾਕੇ ਦੇ ਵਿੱਚ ਨੰਬਰ ਹੈਗਾ ਉਹਨਾਂ ਦਾ ਪਰਸਨਲ ਨੰਬਰ ਸਾਰਾ ਹੀ ਹਲਕੇ ਸਾਡੇ ਨੂੰ ਇੱਕ ਬੇਫੂਹ ਬਣਾਇਆ ਜਾ ਰਿਹਾ ਇਹ ਸੁਖਬੀਰ ਬਾਦਲ ਜੀ ਨੂੰ ਮੇਰਾ ਸਵਾਲ ਆ ਜਿਹੜੇ ਫੇਸਬੁੱਕ ਵਿਦਵਾਨ ਬੈਠੇ ਉਹਨਾਂ ਨੂੰ ਨਹੀਂ ਮੇਰਾ ਸਵਾਲ ਉਹਨਾਂ ਨੂੰ ਮੈਂ ਕੋਈ ਜਵਾਬ ਨਹੀਂ ਦਊਂਗਾ ਹਾਂ ਸੁਖਬੀਰ ਬਾਦਲ ਮੇਰੀ ਗੱਲ ਦਾ ਜਵਾਬ ਦਊਗਾ ਉਹਨੂੰ ਮੈਂ ਦਊਂਗਾ ਇੱਕ ਗੈਂਗਸਟਰ ਦੀ ਸੱਸਿਆ ਅਮਰਤਪਾਲ ਬਾਠ ਜਿਨ੍ਹਾਂ ਨੇ ਕੀ ਮੇਰੇ ਭਰਾ ਦਾ ਮਰਡਰ ਕਰਾਇਆ ਜੇਤੇ 28 ਤੋਂ 30 ਦੇ ਪਰਚੇ ਆ ਔਰ ਜੋਪਾ ਦੇ ਪਰਚੇ ਆ ਪੰਜ ਕਤਲਾਂ ਦੇ ਪਰਚੇ ਆ ਜੀ ਜਿਹਦੇ ਵਿੱਚ ਇਹਨੇ ਆਪਣੇ ਸਗੇ ਚਾਚੀ ਦੇ ਮੁੰਡੇ ਨੂੰ ਮਾਰਿਆ ਸ਼ੇਰਾ ਜੀ ਮੀਆਂਪੁਰ ਮੇਰੇ ਬ੍ਰਦਰ ਨੂੰ ਮਰਵਾਇਆ ਜੀ ਲਾਲੂ ਘੁਮਣਾਲੇ ਸਰਪੰਚ ਨੂੰ ਮਰਵਾਇਆ ਜੀ ਮੈਂ ਕਿਹਦਾ ਕਿਹਦਾ ਨਾਮ ਲਾਵਾਂ ਕੋਈ ਫਰੌਤੀਆਂ ਵਾਲਾ ਭੈਣ ਭਰਾ ਸਾਡੇ ਹਲਕੇ 'ਚ ਹਰ ਇੱਕ ਬੰਦੇ ਨੂੰ ਧਮਕੀਆਂ ਹਰ ਇੱਕ ਬੰਦੇ ਨੂੰ ਡਰਾਵੇ ਸਾਡੇ ਹਲਕੇ ਦਾ ਜੀਣਾ ਆਰਾਮ ਹੋਇਆ ਪਿਆ ਵਾ ਮੈਂ ਉਹ ਦੇਖਣ ਦੇਖੀ ਜਾ ਰਿਹਾ ਉਦੋਂ ਦਾ ਕਿ ਬਣ ਕੀ ਰਿਹਾ ਵਾ ਸਾਡੇ ਮਾਝੀ ਦੀ ਧਰਤੀ ਹੈ ਡਰਨ ਵਾਲੀ ਕੌਮ ਨਹੀਂ ਸਾਡੀ ਕੋਈ ਵੀ ਹੈਗੀ ਵੇਖੋ ਮੇਰੇ ਦੇ ਪੱਲੇ ਇੱਕ ਆਖ ਨਹੀਂ ਰਿਹਾ ਮੇਰਾ ਦੇ ਭਰਾ ਮਰਾਤਾ ਇਹਨਾਂ ਨੇ ਮੈਨੂੰ ਡਰ ਕਹਦਾ ਮੈਂ ਉਹ ਸੱਚੇ ਪਾਤਸ਼ਾਹ ਤੋਂ ਡਰਦਾ ਤੇ ਵੈਗ ਰੋ ਕੇ ਅਰਦਾਸ ਕਰਦਾ ਵੀ ਜਿੰਨਾ ਜਿੰਨਾ ਮੇਰੇ ਭਰਾ ਦੇ ਕਾਤਲ ਦੇ ਵਿੱਚ ਇਹ ਸ਼ਾਮਲ ਆ ਨਾ ਕਿਰਪਾ ਕਰਕੇ ਹਲਕਿਆਂ ਨੂੰ ਮੇਰਾ ਬੇਨਤੀ ਕਰਦਾ ਨੂੰ ਕਿਤੇ ਵੋਟ ਨਾ ਪਾ ਦੇ ਪੰਥਕ ਦੀ ਨਾਂ ਇਹ ਦਿੰਦੇ ਜੀ ਪੰਥਕ ਪਾਰਟੀ ਆ ਹੁਣ ਉਦੋਂ ਪੰਥਕ ਪਾਰਟੀ ਕਿੱਥੇ ਹੈਈਏ ਕਾਲੀ ਦਲ ਵਾਲੇ ਇਦਨ ਗੁਰੂਗੁਰ ਗਰਾਲ ਸਾਹਿਬ ਦੀ ਬੇਦਵੀ ਕੀਤੀ ਇਹਨਾਂ ਨੇ ਅਕਾਲ ਤਖਤ ਸਾਹਿਬ ਤੇ ਮੰਨੇ ਨਹੀਂ ਤੁਸੀਂ ਸਾਰੇ ਮੀਡੀਆ ਵਾਲੇ ਭਰਾ ਦੱਸਿਓ ਅਕਾਲ ਤਖਤ ਸਾਹਿਬ ਤੇ ਇਹ ਆਪਣੀ ਗਨਾ ਮੰਨੇ ਨਹੀਂ ਇਹਨਾਂ ਨੂੰ ਸਜ਼ਾ ਨਹੀਂ ਲੱਗੀਆਂ ਸੁਖਬੀਰ ਬਾਦਲ ਨੂੰ ਸ਼ਰਮ ਹੋਣੀ ਚਾਹੀਦੀ ਆ ਕੇ ਵੋਟਾਂ ਮੰਗਦਾ ਸਾਡੇ ਹਲਕੇ ਚ ਕਾਲੀਆਂ ਵੋਟਾਂ ਦੇਈ ਇਹਨਾਂ ਨੂੰ ਇਸ ਕੰਮ ਦੀਆਂ ਦੀ ਇਹ ਵੀ ਲੋਕਾਂ ਨੂੰ ਨਿਆਣੇ ਮਾਰੋ ਭਰਾ ਮੇਰਾ ਦੇ ਭਰਾ ਮਾਰਿਆ ਜਿਨ੍ਹਾਂ ਨੇ ਤੁਸੀਂ ਆਪਣੇ ਨਿਆਣੇ ਬਚਾ ਲਓ ਇਹਨਾਂ ਤੋਂ ਇਹਨਾਂ ਨੇ ਗਰੇ ਬੰਦੇ ਨੂੰ ਹਰ ਇੱਕ ਬੰਦੇ ਨੂੰ ਧਮਕੀ ਦਿੱਤੀ ਆ ਸਾਡੇ ਚਬਾਲ ਚ ਸਰਪੰਚੀ ਚ ਵੀ ਲਾਕੇ ਸਾਡੇ ਸਾਰੇ ਨੂੰ ਤੇ ਹੁਣ ਐਮਐਲਏ ਇਲੈਕਸ਼ਨ ਚ ਵੀ ਤੇ ਜੇ ਕਾਨੂੰਨ ਦੀ ਸਥਾਪਨਾ ਤੁਸੀਂ ਚਾਹੁੰਦੇ ਜੇ ਚੰਗੇ ਬੰਦੇ ਨੂੰ ਲਿਆਉਣਾ ਅੱਗੇ ਚਾਹੁੰਦੇ ਜੇ ਸਾਰੇ ਭੈਣ ਭਰਾ ਜੇ ਮੇਰੇ ਭਰਾ ਸੋਨੂ ਚੀਮੇ ਨੇ ਤਰਨਤਨ ਹਲਕੇ ਲਈ ਕਿਉਂ ਇੱਕ ਵੀ ਚੰਗਾ ਕੰਮ ਕੀਤਾ ਨਾ ਤੇ ਇਹਨਾਂ ਨੂੰ ਵੋਟ ਨਾ ਪਾਓ ਮੇਰੀ ਹੱਥ ਜੋੜ ਕੇ ਬੇਨਤੀ ਤਰੰਤ ਤਰੰਤ ਹਲਕੇ ਆ। ਤੇਰਾ ਜਵਾਬ ਸੁਖਬੀਰ ਬਦਲ ਦਵੇ ਵੀ ਇਹਨੂੰ ਟਿਕਟ ਕਿਨੇ ਲੈ ਕੇ ਦਿੱਤੀ ਆ। ਮੈਂ ਤੁਹਾਨੂੰ ਦੱਸਦਾ ਟਿਕਟ ਕਿਨੇ ਲੈ ਕੇ ਦਿੱਤੀ ਆ। ਜਿਹੜਾ ਸਾਡੇ ਲਾਗੇ ਗਵਾਂਢੀ ਗਾਂਦਿਆ ਨਾ ਇੱਕ ਮੈਂ ਨਾ ਨਹੀਂ ਲੈਣਾ ਚਾਹਦਾ ਆਪਣੀ ਜ਼ੁਬਾਨ ਚ। ਤੁਹਾਨੂੰ ਪਤਾ ਲੱਗਿਆ ਵੀ ਕਿਹੜਾ ਗਾਂਦ ਆ। ਉਹਨੇ ਪੈਸੇ ਲੈ ਕੇ ਸੁਖਬੀਰ ਨੂੰ ਦਿੱਤੇ। ਤੇ ਸੁਖਬੀਰ ਹੋਣਾ ਨੇ ਜੇ ਉਹ ਚ ਪੈਸੇ ਪਾਏ ਤੇ ਟਿਕਟ ਦਵਾ ਦਾ ਨਾਉਟ ਫੁੱਟ ਕੇ ਤੇ ਗਾਂ ਚਲੇ ਗਏ। ਪੜੀ ਇਹਨਾਂ ਨੂੰ ਸ਼ਰਮ ਨਹੀਂ ਆਉਂਦੀ ਕੀ ਗੱਲ ਅਕਾਲੀ ਦਲ ਤੋਂ ਬੰਦਿਆਂ ਦੀ ਕਮੀ ਸੀ ਹੋਰ ਕੋਈ ਹੱਦੇਗਾ ਨਹੀਂ ਕਿ ਸਾਫ਼ ਸੂਰਤ ਬੰਦਾ ਅਕਾਲੀ ਦਲ ਚ ਜਿਹਨੂੰ ਟਿਕਟ ਦੇ ਦਿੰਦੇ ਇੱਕ ਗੈਕਸਰ ਦੀ ਸੱਸ ਨੂੰ ਟਿਕਟ ਦੇਣੀ ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰੂੰਗਾ ਚੰਨ ਵਾਲਿਆਂ ਨੂੰ ਇਹਨਾਂ ਨੂੰ ਸਵਾਲ ਜ਼ਰੂਰ ਪੁੱਛਿਓ ਵੀ ਇਹਦਾ ਰਿਸ਼ਤਾ ਕੀ ਆ ਬਾਠ ਨਾਲ ਤੇ ਕਿੰਨੇ ਪਰਚੇ ਉਹਦੇ ਤੇ ਤੇ ਕਾਦੇ ਕਾਦੇ ਪਰਚੇ ਆ ਮੇਰੇ ਭਰਾ ਦਾ ਮਰਡਰ ਕਾ ਕਿੰਨੂ ਨਹੀਂ ਪਤਾ ਸਾਰੇ ਹਲਕੇ ਨੂੰ ਪਤਾ ਸਾਰੇ ਪੰਜਾਬ ਨੂੰ ਪਤਾ ਸਾਰੇ ਆਲ ਵਰਲਡ ਨੂੰ ਪਤਾ ਤੇ ਸੁਖਵੀਰ ਬਾਦਲ ਨੂੰ ਨਹੀਂ ਪਤਾ ਅਸੀਂ ਸੁਖਵੀਰ ਬਾਦਲ ਨਾਲ ਤੁਰਦੇ ਰਹੇ ਪਹਿਲਾਂ 25 ਸਾਲ ਅਸੀਂ ਕਾਲੀ ਦਲ ਨਾਲ ਤੁਰਦੇ ਰਹੇ ਇਹਨਾਂ ਦੀਆਂ ਗਲਤ ਨੀਤੀਆਂ ਕਰਕੇ ਅਸੀਂ ਛੱਡਿਆ ਕਾਲੀ ਦਲ ਇਹ ਦੋ ਜਣੇ ਦਾ ਰਾਜ ਹੀ ਸੁਖਵੀਰ ਦਾ ਤੇ ਵਜੀਠੀਆ ਦਾ ਕਿੱਥੇ ਵਜੀਠੀਆ ਫਿਰ ਇਹਨਾਂ ਨੇ ੱਤਕੇ ਮਾਰ-ਮਾਰ ਕਾਲੀ ਦਲ ਨੂੰ ਬਾਹਰ ਕੱਢਤਾ ਸਾਰੇ ਬੰਦੇ ਅੱਜ ਦੀ ਤਰੀਕ ਵਿੱਚ ਕਾਲੀ ਦਲ ਦਾ ਕੋਈ ਪੁਰਾਣਾ ਬੰਦਾ ਦੱਸੋ ਕਿਹੜਾ ਨਾਲ ਇਹ ਚੋਰ ਕੁੱਤੀ ਸਾਰੇ ਰਲਿਆ ਗੈਸਟਰਵਾਦ ਰਲਿਆ ਵਾ ਤੇ ਤੂੰ ਤਾਂ ਦੂਜੇ ਲੋਕਾਂ ਦੇ ਲਾਉਂਦੇ ਆ ਮੇਰੀ ਤੁਹਾਨੂੰ ਬੇਨਤੀ ਆ ਸਾਰੇ ਸਮਾਜ ਨੂੰ ਕਿ ਮੇਰੇ ਭਰਾ ਨੇ ਬੜਾ ਲੋਕਾਂ ਨੇ ਕੰਮ ਕੀਤਾ 25 ਸਾਲ ਛੇ ਕੋਈ ਚੰਗਾ ਕੰਮ ਕੀਤਾ ਤੇ ਵੀਰੋ ਇਹਨਾਂ ਨੂੰ ਵੋਟ ਨਾ ਪਾਓ ਵੋਟ ਪਾਉਣੀ ਆ ਸਰਦਾਰ ਹਰਮੀਕ ਸਿੰਘ ਸਾਧੂ ਨੂੰ ਪਾਉਣੀ ਆ ਠੋਕ ਉਹ ਜਾ ਕੇ ਪਾਉਣੀ ਆ ਜਿਤਾ ਕੇ ਕੱਢਾਂਗੇ ਸਾਰੇ ਭੈਣ ਭਰਾਵਾਂ ਨੂੰ ਕਵਾਂਗੇ ਬੇਨਤੀ ਕਰਾਂਗੇ ਕੱਲ ਤੋਂ ਮੈਂ ਪਿੰਡਾਂ 'ਚ ਜਾ ਰਿਹਾ ਔਰ ਮੈਂ ਸਾਰਿਆਂ ਨੂੰ ਬੇਨਤੀ ਕਰੂੰਗਾ ਕਿ ਵੀਰੋ ਵੇਖਿਓ ਕਿਤੇ ਆਪਣੇ ਨਿਆਂ ਨੇ ਬਚਾ ਲੋ ਇਹਨਾਂ ਨੂੰ ਇਹਨਾਂ ਨੇ ਧਮਕੀਆਂ ਦੇਣੀਆਂ ਜੇ ਇਹਨਾਂ ਨੇ ਸਮੈਕ ਵਕਾਉਣੀ ਜੇ 65 ਕਿਲੋ ਹੀਰੋਇਨ ਦਾ ਪਰਚਾ ਆਵਾ ਬਾਹਰ ਤੇ ਡੀਜੀਪੀ ਸਾਹਿਬ ਨੇ ਸਿੱਧੀ ਕਾਨਫਰੰਸ ਕੀਤੀ ਦੱਸੋ ਇਹਨਾਂ ਨੂੰ ਵੋਟਾਂ ਪਾਉਣੀਆਂ ਤੁਸੀਂ ਇਹਦੀ ਸੱਸ ਨੂੰ ਵੋਟਾਂ ਪਾਉਣੀਆਂ ਨੇ ਤੇ ਕਾਲੀਦਲ ਨੂੰ ਪਾਉਣੀਆਂ ਜੀ ਵੋਟਾਂ ਜਿਹੜਾ ਕਤਲੇਆਮ ਕਰਾ ਰਿਹਾ ਬੰਦਾ ਮੈਂ ਤੁਹਾਨੂੰ ਬਸ ਇਸੇ ਕਰਕੇ ਸੱਦਿਆ ਅੱਜ ਉਤੋਂ ਨਵੀਆਂ-ਨਵੀਆਂ ਜਿਹੜੀਆਂ ਮੈਂ ਰੋਜ਼ ਦੀ ਰੋਜ਼ ਤੁਹਾਨੂੰ ਅਪਡੇਟ ਦੇ ਆਖਰ ਨੂੰ ਸਾਰਿਆਂ ਨੂੰ ਵੀਰ ਜੀ ਡਰਾਵਾ ਇੰਨਾ ਕਿ ਇਹਨਾਂ ਦਾ ਸਾਰਿਆਂ ਨੂੰ ਡਰਾ ਧਮਕਾ ਕੇ ਜਿਹੜਾ ਮਨੋਜ ਅਕਣੀ ਉਤਰੀ ਉਹ ਕਾਂਗਰਸੀ ਹੀ ਉਹਨੂੰ ਡਰਾ ਕੇ ਨਾਲ ਲਾਇਆ ਗਿਆ ਵੀ ਗ੍ਰੈਬ ਬਾਕੀ ਵੀ ਕਾਉਂਸਲਰ ਜਿਹੜੇ ਐ ਸੰਤੋਖ ਹਰਮੀਰ ਕਿਹੜੇ ਕਾਉਂਸਲਰ ਐ ਪਰਵੀਚਿੰਦ ਸੰਧੂ ਦੇ ਹੱਕ ਚ ਐ ਕਿ ਉਹਨਾਂ ਨੂੰ ਵੀ ਕਿਸੇ ਨੂੰ ਚਾਹੀਦਾ ਵੀਰ ਜੀ ਮੈਂ ਉਹ ਤੇ ਕਹਿਣ ਦਿਆਂਵਾ ਜਿਹੜੇ ਕੀ ਵੇਖੋ ਨਾ ਪਾਲਕਾ ਪਸੰਦ ਹੈ ਜਿੰਨਾਂ ਨੂੰ ਉਹਨਾਂ ਨੂੰ ਪਤਾ ਆ ਵੀ ਅਸੀਂ ਕਮ ਡਵੈਲਪਮੈਂਟ ਕਰਾਉਣੀ ਆ ਜائیں ਚੰਗੇ ਸ਼ਹਿਰ ਦੇ ਨਿਵਾਸੀਆਂ ਲੋਕ ਉਹਨਾਂ ਕਦੀ ਵੀ ਕਾਲੀਦਾਲ ਨੂੰ ਵੋਟ ਨਹੀਂ ਪਾਉਣੀ ਮੈਂ ਸ਼ਹਿਰ ਵਾਸੀਆਂ ਨੂੰ ਖਾਸ ਕਰਕੇ ਬੇਨਤੀ ਕਰੂੰਗਾ ਤੁਹਾਡੇ ਥਰੂ ਸਾਰਿਆਂ ਨੂੰ ਵੇਖੋ ਕਿਤੇ ਨਾ ਚੋਰਾਂ ਨੂੰ ਘਰ ਨਾ ਵਾਰ ਲਿਓ ਇਹਨਾਂ ਨੇ ਤੁਹਾਡੇ ਕੰਮ ਤੇ ਨਿਸ਼ਾਨੇ ਰੱਖੇ ਆ ਵੀ ਇਹ ਕੰਮ ਚੰਗਾ ਕਰਦਾ ਇਹਨੂੰ ਫਰੋਤੀ ਦਾ ਫੋਨ ਆ ਜੇ ਕਿੰਨੇ ਫਰੋਤੀ ਦੇ ਫੋਨ ਆਉਂਦੇ ਕਿੱਥੋਂ ਆਉਂਦੇ ਆ ਜੀ ਇਹ ਸਾਰੇ ਇਹੋ ਕਰਨਦੇ ਆ ਜੀ ਸ਼ਮਾ ਪੈਦਾ ਕੁਝ ਕਸ ਕਰਦ ਉਸ ਕਿ ਜੀ ਹਨੀ ਸਿੱਖਾ ਨੂੰ ਦੇਖਵਾ ਬਿਲਕੁਲ ਹੋਰ ਬੜੇ ਗੰਭੀਰ ਦੋਸ਼ ਲਾਏ ਸਨ ਅੱਜ ਉਹਨਾਂ ਨੇ ਵੋਟ ਮੰਗ ਰਹੇ ਵੇਖੋ ਜੀ ਮੈਂ ਤੁਹਾਡੀ ਗੱਲਾਂ ਬਿਲਕੁਲ ਸਹਿਮਤ ਐ ਹ ਗੱਲ ਤੇ ਵੇਖੋ ਪਾਰਟੀ ਨਾਲ ਮੈਂ ਸਾਰੀ ਡਿਸਕਸ ਕੀਤੀ ਪਾਰਟੀ ਨੇ ਇਹ ਮੈਨੂੰ ਗੱਲ ਆਖੀ ਕਿ ਸਰਦਾਰ ਜੀ ਜੇ ਕੋਈ ਪਰਚਾ ਗੱਲ ਫੇਰ ਗੱਲ ਕਿਉਂਕਿ ਐਫ ਆਈ ਆਰ ਆਈ ਉਹ ਤੇ ਦਰਜ ਪਾ ਜੀ ਸਰਦਾਰ ਅਮਿਤ ਸਿੰਘ ਤੇ ਕੋਈ ਐਫ ਆਈ ਆਰ ਦਰਜ ਨਹੀਂ ਇੱਕ ਤੁੰਬਤ ਲਾਉਣੀ ਉਹ ਵਕਰੀ ਗੱਲ ਮੇਕੋ ਜੀ ਉਹਨੇ 15 ਸਾਲ ਨਿਮੈਦਗੀ ਕੀਤੀ ਅਸੀਂ ਵੀ ਉਹਨੂੰ ਵੋਟਾਂ ਪਾਉਂਦੇ ਰਹੇ ਹਾਂ 15 ਸਾਲ ਪਾਉਂਦੇ ਰਹੇ ਹਾਂ ਨਹੀਂ ਸਾਡੀ ਉਹਦੇ ਨਾਲ ਮਤਭੇਦ ਸੀ ਸਾਡੇ ਉਹਨੂੰ ਨਹੀਂ ਪਾਈਆਂ ਵੋਟਾਂ ਅਸੀਂ ਦੋ ਵਾਰੀ ਪਰ ਜਦੋਂ ਹੁਣ ਸਾਨੂੰ ਪਾਰਟੀ ਨੇ ਹੁਕਮ ਲਾ ਦਿੱਤਾ ਪੀ ਆ ਪਰਮੀਖ ਸਿੰਘ ਸੰਧੂ ਨੂੰ ਤੁਹਾਨੂੰ ਕੈਂਡੀਡੇਟ ਚੰਗਾ ਚਾਹੀਦਾ ਦੱਸੋ ਕੀ ਕਰਨਾ ਉਹਨਾਂ ਮੇਰੀ ਸਲਾਹ ਲੈ ਕੇ ਕੈਂਡੀਡੇਟ ਹਰਮੀਖ ਸਿੰਘ ਸੰਧੂ ਨੂੰ ਦਿੱਤਾ ਮੈਨੂੰ ਨਹੀਂ ਪਤਾ ਕਿਸੇ ਹੋਰ ਭੈਣ ਭਾ ਦੀ ਲਈ ਕਿ ਨਹੀਂ ਲਈ ਪਰ ਮੇਰੀ ਉਹਨਾਂ ਚ ਜ਼ਰੂਰ ਸਲਾਹ ਲਈ ਸੀ ਮੈਂ ਨਵਾਬ ਕਿਹਾ ਵੀ ਠੀਕ ਹੈ ਕੈਂਡੀਡੇਟ ਸਾਨੂੰ ਹਰਮੀਖ ਸਿੰਘ ਸੰਧੂ ਵਰਗਾ ਚਾਹੀਦਾ ਨਾਲੇ ਕੰਮ ਕਰਾਉਣ ਵਾਲਾ ਹੋਊ ਚਾਹੀਦਾ ਸਾਨੂੰ ਮੈਨੂੰ ਜਿਹੜੇ ਤੁਸੀਂ ਦੋਸਤ ਲਾਏ ਸੀ ਹਰਬੀਸ਼ ਸਿੰਘ ਸੰਧੂ ਤੇ ਉਹ ਕਹੇ ਤੱਥਾਂ ਦੇ ਨਾਲ ਲਾਏ ਵੇਖੋ ਜੀ ਜਿੱਤਰਾ ਤੁਸੀਂ ਮੈਨੂੰ ਕਹਿ ਦਿੰਦੇ ਜੇ ਵੀ ਆਹ ਫਲਾਣੀ ਗੱਲ ਫਲਾਣੀ ਗੱਲ ਇਹ ਲੋਕਾਂ ਚਾਰੀਆਂ ਸੀ ਗੱਲਾਂ ਕੋਈ ਮੈਂ ਤੁਹਾਨੂੰ ਟੱਡ ਤੋਂ ਪੁੱਛਣਾ ਵੀ ਕੋਈ ਐਫਆਈਆ ਦਰਜ ਹੈ ਗਿਰਮੀ ਸਿੰਘ ਸੰਧੂ ਤੇ ਨਹੀਂ ਜੀ ਮਾ ਸਾਹਿਬ ਇਸ ਤਰ੍ਹਾਂ ਦੀ ਚੀਜ਼ ਨੂੰ ਤੁਸੀਂ ਕਹਿ ਰਹੇ ਵਰਬਲੀ ਟੌਪਰੇ ਇਹ ਕਿ ਭਵੰਤਮਾਨ ਸਾਹਿਬ ਨੇ ਵੀ ਮੈਨੂੰ ਤੇ ਕਹਿ ਕੇ ਦੇਖੋ ਵੇਖੋ ਵਰਬਲੀ ਤੇ ਕਿੰਨਿਆਂ ਤੇ ਰੋਜ਼ ਆਪਣੇ ਦੋ ਲਾਉਦੇ ਆ ਆਪਾਂ ਦੋਸ਼ ਲਾਉਣੇ ਲੀਡਰਾਂ ਦੇ ਫਲਾਣੀ ਗੱਲ ਹੈ ਜੀ ਇਹ ਕੰਮ ਨਹੀਂ ਕੀਤਾ ਇਹ ਪੈਸੇ ਖਾ ਗਿਆ ਜੀ ਫਲਾਣਾ ਕਰ ਗਿਆ ਨਹੀਂ ਨਹੀਂ ਜੀ ਉਹ ਜੀ ਜਿਹੜੀਆਂ ਫੇਕ ਨਿਊਜ਼ ਸੇ ਸਾਰੀਆਂ ਲੋ ਮੈਂ ਉਹਦੇ ਤਹ ਤੱਕ ਗਿਆ ਬਾਅਦ ਚ ਵੇਖੋ ਮੈਂ ਤੁਹਾਡੇ ਸਾਹਮਣੇ ਤਾਂ ਹੀ ਫੇਸ ਕਰ ਰਿਹਾ ਮੈਂ ਸਾਰੀਆਂ ਗੱਲਾਂ ਦਾ ਤਸਤਰਾ ਜਵਾਬ ਦੇਣਾ ਭਾਜੀ ਬਾ ਪਿਛਲੇ ਇਲੈਕਸ਼ਨ ਦੇ ਵਿੱਚ ਸੁਣੋ ਭਾਜੀ ਨੇ ਜੀ ਇਹਦਾ ਖੁੱਲ ਕੇ ਹੋਰ ਕੀਤਾ ਬਿਲਕੁਲ ਕੀਤਾ ਸਿੱਕੋ ਜਾਇ ਲੱਤਾ ਤੁਹਾਨੂੰ ਲੱਗਦਾ ਕਿ ਅੱਜ ਸੋਨੂ ਭਾਜੀ ਨਹੀਂ ਹੈਗੇ ਤੇ ਤੁਸੀਂ ਵੇਖੋ ਜੀ ਮੇਰਾ ਭਰਾ ਹੁੰਦਾ ਅੱਜ ਅਜੇ ਇਲੈਕਸ਼ਨ ਦਾ ਸਿਨੈਰੀਓ ਹੋਰ ਹੋਣਾ ਸੀ ਜੇ ਅੱਜ ਮੇਰਾ ਭਰਾ ਜੂਂਦਾ ਹੁੰਦਾ ਤੇ ਸਿਨੈਰੀਓ ਹੋਰ ਹੋਣਾ ਸੀ ਇਲੈਕਸ਼ਨ ਦਾ ਪਰ ਜੇ ਮੇਰੇ ਭਰਾ ਨੇ ਵਿਰੋਧ ਕੀਤਾ ਤੇ ਅਸੀਂ ਉਦੋਂ ਉਹਦੇ ਵਿਰੋਧ ਚ ਹੀ ਇਲੈਕਸ਼ਨ ਲੜੀ ਪਈ ਵਿਰੋਧ ਚ ਲੜੀ ਹੈ ਨਾ ਇਹ ਵੇਖੋ ਸਿਆਸਤ ਆ ਬੰਦੇ ਦੀ ਸਾਡੀ ਪੋਲੀਟਿਕਲ ਲਾਈਨ ਆ ਅੱਜ ਸਾਡੇ ਨਾਲ ਆ ਕੋਈ ਦੋ ਕੱਲ ਨੂੰ ਹੋ ਸਕਦਾ ਨਾ ਨਾਲ ਹੋਣ ਇਹ ਸਿਆਸਤ ਦਾ ਇੱਕ ਪਾਠ ਆ ਸਾਡੇ ਦਾ ਬਾਕੀ ਅਸੀਂ ਡਿਵੈਲਪਮੈਂਟ ਕਰਾਉਣੀ ਆਂ ਹੀ ਲੋਕਾਂ ਨੂੰ ਚੰਗਾ ਸਮਾਜ ਸਿਰਜ ਕੇ ਦੇਣਾ ਵਾ ਨਾ ਕਿ ਇੱਥੇ ਗੈਂਗਸਟਰਵਾਦ ਦੇਣਾ ਨਾ ਹੀ ਇੱਥੇ ਲੋਕਾਂ ਨੇ ਨਿਆਣੇ ਮਰਨ ਮਾਰਨੇ ਆ ਮਰਾਉਣੇ ਆ ਮੰਜੀਟੀਆਂ ਸਾਹਿਬ ਤੇ ਆਪਾਂ ਜਿਹੜੀਆਂ ਗੱਡੀਆਂ ਸੁਣਤਾ ਹੈ ਕਿ ਆਖਿੰਗ ਵੀ ਜਿੰਨੇ ਸਾਹਿਬ ਦੀ ਗੱਡੀ ਚਲਾਉਂਦੇ ਰਹੇ ਬੇਖੋ ਜੀ ਮੰਜੀਟੀਆਂ ਸਾਹਿਬ ਤੇ ਅਗੇ ਫਿਰ ਸਰਦਾਰ ਰਮੀਖ ਸਿੱਧ ਤੇ ਕਿਉਂ ਨਹੀਂ ਹੈਗੇ ਇਹ ਵੀ ਇੱਕ ਸਵਾਲ ਹੈ ਇਹ ਤੁਹਾਡੇ ਕੋਲ ਸਵਾਲ ਹੈ ਜੀ ਤੁਸੀਂ ਗੱਲਾਂ ਦਾ ਨਹੀਂ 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 ਇੱਕ ਫਾਲਤੂ ਦੀਆਂ ਇੱਕ ਭਾਈ ਸਾਹਿਬ ਗੱਲਾਂ ਹੋਣੇ ਅਕਿ ਉਸ ਮੁੱਦੇ ਨਾਲ ਦਾ ਮੁੱਦਾ ਕੋਈ ਨਹੀਂ ਆ ਮੈਂ ਇਹ ਜਿਹੜਾ ਗੱਲ ਕਰ ਰਿਹਾ ਸਿਰਫ ਔਨ ਦੀ ਸਪੋਰਟ ਐਸ ਵੇਲੇ ਕੈਂਡੀਡੇਟ ਜਿਹੜੀ ਮੈਡਮ ਸੁਖਵਿੰਦਰ ਕੌਰ ਖਲੋਤੇ ਨੇ ਭੈਣ ਜੀ ਓਕੇ ਠੀਕ ਓਕੇ